ਰੱਬ ਦੇ ਘਰੇ ਦੇਰ ਹੈ, ਅੰਧੇਰ ਨਹੀਂ ਹੈਗੀ। ਔਰ ਅੱਜ ਰਾਜਨੀਤੀ ਦੀ ਇੱਕ ਵੱਡੀ ਸੱਚਾਈ ਸਾਹਮਣੇ ਆਈ। ਅੱਜ ਦਿੱਲੀ ਦੀ ਇੱਕ ਅਦਾਲਤ ਨੇ ਕਥਿਤ ਸ਼ਰਾਬ ਨੀਤੀ ਦੇ ਨਾਲ ਜੁੜੇ ਹੋਏ ਇੱਕ ਕੇਸ 'ਚੋਂ ਸ਼੍ਰੀ Arvind Kejriwal ਨੂੰ ਬਰੀ ਕੀਤਾ ਹੈ। ਔਰ ਇਹ ਸਿਰਫ ਅਦਾਲਤੀ ਫੈਸਲਾ ਨਹੀਂ ਹੈ, ਇਹ ਇੱਕ ਚਪੇੜ ਹੈ ਉਹ ਸਿਸਟਮ ਦੇ ਉੱਤੇ ਜਿਸ ਦੇ ਉੱਤੇ ਚੱਲ ਕੇ ਕੇਂਦਰ ਦੀ ਬੀਜੇਪੀ ਸਰਕਾਰ ਪਿਛਲੇ 2 ਸਾਲਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਸਾਡੇ ਨੇਤਾਵਾਂ ਨੂੰ ਪ੍ਰਤਾੜਿਤ ਕਰ ਰਹੀ ਸੀ, ਉਹਨਾਂ ਨੂੰ ਝੂਠੇ ਕੇਸਾਂ ਦੇ ਵਿੱਚ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਰਹੀ ਸੀ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਸ਼੍ਰੀ Arvind Kejriwal ਦੀ ਅਗਵਾਈ ਵਿੱਚ ਚੱਲਦੀ ਸੀ, ਜਦੋਂ ਉਹਨਾਂ ਨੇ ਦਿੱਲੀ ਦੇ ਵਿੱਚ ਸਿੱਖਿਆ ਸੁਧਾਰੀ, ਲੋਕਾਂ ਨੂੰ ਮੁਫਤ ਬਿਜਲੀ ਦਿੱਤੀ, ਮੁਫਤ ਪਾਣੀ ਦਿੱਤਾ, ਇਹ ਕਦੋਂ ਬੀਜੇਪੀ ਨੂੰ ਗਵਾਰਾ ਸੀ? ਤੇ ਇਹਨਾਂ ਸਰਕਾਰਾਂ ਦੀ ਇਹ ਜਦੋਂ ਘਬਰਾਹਟ ਪੈਦਾ ਹੋਈ, ਕੰਮ ਨਾਲ ਮੁਕਾਬਲਾ ਨਹੀਂ ਕੀਤਾ, ਝੂਠੇ ਕੇਸ ਬਣਾਏ ਗਏ, ਈਡੀ ਅਤੇ ਸੀਬੀਆਈ ਦਾ ਦੁਰਉਪਯੋਗ ਕੀਤਾ ਗਿਆ। ਪਰ ਅੱਜ ਮਾਨਯੋਗ ਅਦਾਲਤ ਨੇ ਦੱਸ ਦਿੱਤਾ ਹੈਗਾ ਕਿ ਕਾਨੂੰਨ ਜਿਹੜਾ ਹੈਗਾ ਉਹ ਸਾਜ਼ਿਸ਼ਾਂ ਨਾਲ ਨਹੀਂ ਚੱਲਦਾ, ਕਾਨੂੰਨ ਸਬੂਤਾਂ ਨਾਲ ਚੱਲਦਾ ਹੈ। ਔਰ ਸ਼੍ਰੀ Arvind Kejriwal ਦੀ ਇਹ ਜਿੱਤ ਜਿਹੜੀ ਹੈ, ਇਹ ਹਰ ਆਮ ਉਸ ਇਨਸਾਨ ਦੀ ਜਿੱਤ ਹੈਗਾ ਜਿਹੜਾ ਕਿ ਸਾਫ਼ ਸੁਥਰੀ ਰਾਜਨੀਤੀ ਦੇ ਵਿੱਚ ਔਰ ਇਮਾਨਦਾਰੀ ਦੇ ਵਿੱਚ ਵਿਸ਼ਵਾਸ ਰੱਖਦਾ ਹੈਗਾ। ਅੱਜ ਇੱਕ ਗੱਲ ਪੂਰੀ ਦੁਨੀਆ ਦੇ ਸਾਹਮਣੇ ਉੱਭਰ ਕੇ ਸਾਹਮਣੇ ਆ ਗਈ ਹੈ ਕਿ ਜਦੋਂ ਕੰਮ ਦੀ ਰਾਜਨੀਤੀ ਦੀ ਗੱਲ ਕਰਦੇ ਆ ਔਰ ਉਹ ਰਾਜਨੀਤੀ ਜਿਹੜੀ ਆਮ ਲੋਕਾਂ ਦੇ ਆਲੇ ਦੁਆਲੇ ਘੁੰਮਦੀ ਹੈਗੀ ਹੈ, ਉਹਨਾਂ ਦੀ ਆਮ ਜ਼ਿੰਦਗੀ ਦੇ ਆਲੇ ਦੁਆਲੇ ਘੁੰਮਦੀ ਹੈ, ਤਾਂ ਆਮ ਆਦਮੀ ਪਾਰਟੀ ਦਾ ਮੁਕਾਬਲਾ ਇਹ ਬੀਜੇਪੀ ਨਹੀਂ ਕਰ ਸਕਦੀ। ਔਰ ਅੱਜ ਦੇ ਫੈਸਲੇ ਨੇ ਇੱਕ ਚੀਜ਼ ਹੋਰ ਦਰਸਾ ਦਿੱਤੀ ਹੈਗੀ ਹੈ ਕਿ ਸੱਚ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਸਕਦਾ, ਪਰ ਸੱਚ ਨੂੰ ਹਰਾਇਆ ਨਹੀਂ ਜਾ ਸਕਦਾ। ਰੱਬ ਦੇ ਘਰੇ ਦੇਰ ਹੈ, ਅੰਧੇਰ ਨਹੀਂ ਹੈਗੀ। ਔਰ ਅੱਜ ਰਾਜਨੀਤੀ ਦੀ ਇੱਕ ਵੱਡੀ ਸੱਚਾਈ ਸਾਹਮਣੇ ਆਈ। ਅੱਜ ਦਿੱਲੀ ਦੀ ਇੱਕ ਅਦਾਲਤ ਨੇ ਕਥਿਤ ਸ਼ਰਾਬ ਨੀਤੀ ਦੇ ਨਾਲ ਜੁੜੇ ਹੋਏ ਇੱਕ ਕੇਸ 'ਚੋਂ ਸ਼੍ਰੀ Arvind Kejriwal ਨੂੰ ਬਰੀ ਕੀਤਾ ਹੈ। ਔਰ ਇਹ ਸਿਰਫ ਅਦਾਲਤੀ ਫੈਸਲਾ ਨਹੀਂ ਹੈ, ਇਹ ਇੱਕ ਚਪੇੜ ਹੈ ਉਹ ਸਿਸਟਮ ਦੇ ਉੱਤੇ ਜਿਸ ਦੇ ਉੱਤੇ ਚੱਲ ਕੇ ਕੇਂਦਰ ਦੀ ਬੀਜੇਪੀ ਸਰਕਾਰ ਪਿਛਲੇ 2 ਸਾਲਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਸਾਡੇ ਨੇਤਾਵਾਂ ਨੂੰ ਪ੍ਰਤਾੜਿਤ ਕਰ ਰਹੀ ਸੀ, ਉਹਨਾਂ ਨੂੰ ਝੂਠੇ ਕੇਸਾਂ ਦੇ ਵਿੱਚ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਰਹੀ ਸੀ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਸ਼੍ਰੀ Arvind Kejriwal ਦੀ ਅਗਵਾਈ ਵਿੱਚ ਚੱਲਦੀ ਸੀ, ਜਦੋਂ ਉਹਨਾਂ ਨੇ ਦਿੱਲੀ ਦੇ ਵਿੱਚ ਸਿੱਖਿਆ ਸੁਧਾਰੀ, ਲੋਕਾਂ ਨੂੰ ਮੁਫਤ ਬਿਜਲੀ ਦਿੱਤੀ, ਮੁਫਤ ਪਾਣੀ ਦਿੱਤਾ, ਇਹ ਕਦੋਂ ਬੀਜੇਪੀ ਨੂੰ ਗਵਾਰਾ ਸੀ? ਤੇ ਇਹਨਾਂ ਸਰਕਾਰਾਂ ਦੀ ਇਹ ਜਦੋਂ ਘਬਰਾਹਟ ਪੈਦਾ ਹੋਈ, ਕੰਮ ਨਾਲ ਮੁਕਾਬਲਾ ਨਹੀਂ ਕੀਤਾ, ਝੂਠੇ ਕੇਸ ਬਣਾਏ ਗਏ, ਈਡੀ ਅਤੇ ਸੀਬੀਆਈ ਦਾ ਦੁਰਉਪਯੋਗ ਕੀਤਾ ਗਿਆ, ਪਰ ਅੱਜ ਮਾਨਯੋਗ ਅਦਾਲਤ ਨੇ ਦੱਸ ਦਿੱਤਾ ਹੈਗਾ ਕਿ ਕਾਨੂੰਨ ਜਿਹੜਾ ਹੈਗਾ ਉਹ ਸਾਜ਼ਿਸ਼ਾਂ ਨਾਲ ਨਹੀਂ ਚੱਲਦਾ, ਕਾਨੂੰਨ ਸਬੂਤਾਂ ਨਾਲ ਚੱਲਦਾ ਹੈ। ਔਰ ਸ਼੍ਰੀ Arvind Kejriwal ਦੀ ਇਹ ਜਿੱਤ ਜਿਹੜੀ ਹੈ, ਇਹ ਹਰ ਆਮ ਉਸ ਇਨਸਾਨ ਦੀ ਜਿੱਤ ਹੈਗਾ ਜਿਹੜਾ ਕਿ ਸਾਫ਼ ਸੁਥਰੀ ਰਾਜਨੀਤੀ ਦੇ ਵਿੱਚ ਔਰ ਇਮਾਨਦਾਰੀ ਦੇ ਵਿੱਚ ਵਿਸ਼ਵਾਸ ਰੱਖਦਾ ਹੈਗਾ। ਅੱਜ ਇੱਕ ਗੱਲ ਪੂਰੀ ਦੁਨੀਆ ਦੇ ਸਾਹਮਣੇ ਉੱਭਰ ਕੇ ਸਾਹਮਣੇ ਆ ਗਈ ਹੈ ਕਿ ਜਦੋਂ ਕੰਮ ਦੀ ਰਾਜਨੀਤੀ ਦੀ ਗੱਲ ਕਰਦੇ ਆ ਔਰ ਉਹ ਰਾਜਨੀਤੀ ਜਿਹੜੀ ਆਮ ਲੋਕਾਂ ਦੇ ਆਲੇ ਦੁਆਲੇ ਘੁੰਮਦੀ ਹੈਗੀ ਹੈ, ਉਹਨਾਂ ਦੀ ਆਮ ਜ਼ਿੰਦਗੀ ਦੇ ਆਲੇ ਦੁਆਲੇ ਘੁੰਮਦੀ ਹੈ, ਤਾਂ ਆਮ ਆਦਮੀ ਪਾਰਟੀ ਦਾ ਮੁਕਾਬਲਾ ਇਹ ਬੀਜੇਪੀ ਨਹੀਂ ਕਰ ਸਕਦੀ। ਔਰ ਅੱਜ ਦੇ ਫੈਸਲੇ ਨੇ ਇੱਕ ਚੀਜ਼ ਹੋਰ ਦਰਸਾ ਦਿੱਤੀ ਹੈਗੀ ਹੈ ਕਿ ਸੱਚ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਸਕਦਾ, ਪਰ ਸੱਚ ਨੂੰ ਹਰਾਇਆ ਨਹੀਂ ਜਾ ਸਕਦਾ। ਰੱਬ ਦੇ ਘਰੇ ਦੇਰ ਹੈ, ਅੰਧੇਰ ਨਹੀਂ ਹੈਗੀ। ਔਰ ਅੱਜ ਰਾਜਨੀਤੀ ਦੀ ਇੱਕ ਵੱਡੀ ਸੱਚਾਈ ਸਾਹਮਣੇ ਆਈ। ਅੱਜ ਦਿੱਲੀ ਦੀ ਇੱਕ ਅਦਾਲਤ ਨੇ ਕਥਿਤ ਸ਼ਰਾਬ ਨੀਤੀ ਦੇ ਨਾਲ ਜੁੜੇ ਹੋਏ ਇੱਕ ਕੇਸ 'ਚੋਂ ਸ਼੍ਰੀ Arvind Kejriwal ਨੂੰ ਬਰੀ ਕੀਤਾ ਹੈ। ਔਰ ਇਹ ਸਿਰਫ ਅਦਾਲਤੀ ਫੈਸਲਾ ਨਹੀਂ ਹੈ, ਇਹ ਇੱਕ ਚਪੇੜ ਹੈ ਉਹ ਸਿਸਟਮ ਦੇ ਉੱਤੇ ਜਿਸ ਦੇ ਉੱਤੇ ਚੱਲ ਕੇ ਕੇਂਦਰ ਦੀ ਬੀਜੇਪੀ ਸਰਕਾਰ ਪਿਛਲੇ 2 ਸਾਲਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਸਾਡੇ ਨੇਤਾਵਾਂ ਨੂੰ ਪ੍ਰਤਾੜਿਤ ਕਰ ਰਹੀ ਸੀ, ਉਹਨਾਂ ਨੂੰ ਝੂਠੇ ਕੇਸਾਂ ਦੇ ਵਿੱਚ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਰਹੀ ਸੀ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਜੋ ਸ਼੍ਰੀ Arvind Kejriwal ਦੀ ਅਗਵਾਈ ਵਿੱਚ ਚੱਲਦੀ ਸੀ, ਜਦੋਂ ਉਹਨਾਂ ਨੇ ਦਿੱਲੀ ਦੇ ਵਿੱਚ ਸਿੱਖਿਆ ਸੁਧਾਰੀ, ਲੋਕਾਂ ਨੂੰ ਮੁਫਤ ਬਿਜਲੀ ਦਿੱਤੀ, ਮੁਫਤ ਪਾਣੀ ਦਿੱਤਾ, ਇਹ ਕਦੋਂ ਬੀਜੇਪੀ ਨੂੰ ਗਵਾਰਾ ਸੀ? ਤੇ ਇਹਨਾਂ ਸਰਕਾਰਾਂ ਦੀ ਇਹ ਜਦੋਂ ਘਬਰਾਹਟ ਪੈਦਾ ਹੋਈ, ਕੰਮ ਨਾਲ ਮੁਕਾਬਲਾ ਨਹੀਂ ਕੀਤਾ, ਝੂਠੇ ਕੇਸ ਬਣਾਏ ਗਏ, ਈਡੀ ਅਤੇ ਸੀਬੀਆਈ ਦਾ ਦੁਰਉਪਯੋਗ ਕੀਤਾ ਗਿਆ, ਪਰ ਅੱਜ ਮਾਨਯੋਗ ਅਦਾਲਤ ਨੇ ਦੱਸ ਦਿੱਤਾ ਹੈਗਾ ਕਿ ਕਾਨੂੰਨ ਜਿਹੜਾ ਹੈਗਾ ਉਹ ਸਾਜ਼ਿਸ਼ਾਂ ਨਾਲ ਨਹੀਂ ਚੱਲਦਾ, ਕਾਨੂੰਨ ਸਬੂਤਾਂ ਨਾਲ ਚੱਲਦਾ ਹੈ। ਔਰ ਸ਼੍ਰੀ Arvind Kejriwal ਦੀ ਇਹ ਜਿੱਤ ਜਿਹੜੀ ਹੈ, ਇਹ ਹਰ ਆਮ ਉਸ ਇਨਸਾਨ ਦੀ ਜਿੱਤ ਹੈਗਾ ਜਿਹੜਾ ਕਿ ਸਾਫ਼ ਸੁਥਰੀ ਰਾਜਨੀਤੀ ਦੇ ਵਿੱਚ ਔਰ ਇਮਾਨਦਾਰੀ ਦੇ ਵਿੱਚ ਵਿਸ਼ਵਾਸ ਰੱਖਦਾ ਹੈਗਾ। ਅੱਜ ਇੱਕ ਗੱਲ ਪੂਰੀ ਦੁਨੀਆ ਦੇ ਸਾਹਮਣੇ ਉੱਭਰ ਕੇ ਸਾਹਮਣੇ ਆ ਗਈ ਹੈ ਕਿ ਜਦੋਂ ਕੰਮ ਦੀ ਰਾਜਨੀਤੀ ਦੀ ਗੱਲ ਕਰਦੇ ਆ ਔਰ ਉਹ ਰਾਜਨੀਤੀ ਜਿਹੜੀ ਆਮ ਲੋਕਾਂ ਦੇ ਆਲੇ ਦੁਆਲੇ ਘੁੰਮਦੀ ਹੈਗੀ ਹੈ, ਉਹਨਾਂ ਦੀ ਆਮ ਜ਼ਿੰਦਗੀ ਦੇ ਆਲੇ ਦੁਆਲੇ ਘੁੰਮਦੀ ਹੈ, ਤਾਂ ਆਮ ਆਦਮੀ ਪਾਰਟੀ ਦਾ ਮੁਕਾਬਲਾ ਇਹ ਬੀਜੇਪੀ ਨਹੀਂ ਕਰ ਸਕਦੀ। ਔਰ ਅੱਜ ਦੇ ਫੈਸਲੇ ਨੇ ਇੱਕ ਚੀਜ਼ ਹੋਰ ਦਰਸਾ ਦਿੱਤੀ ਹੈਗੀ ਹੈ ਕਿ ਸੱਚ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਸਕਦਾ, ਪਰ ਸੱਚ ਨੂੰ ਹਰਾਇਆ ਨਹੀਂ ਜਾ ਸਕਦਾ। ਰੱਬ ਦੇ ਘਰੇ ਦੇਰ ਹੈ, ਅੰਧੇਰ ਨਹੀਂ ਹੈਗੀ। ਔਰ ਅੱਜ ਰਾਜਨੀਤੀ ਦੀ ਇੱਕ ਵੱਡੀ ਸੱਚਾਈ ਸਾਹਮਣੇ ਆਈ। ਅੱਜ ਦਿੱਲੀ ਦੀ ਇੱਕ ਅਦਾਲਤ ਨੇ ਕਥਿਤ ਸ਼ਰਾਬ ਨੀਤੀ ਦੇ ਨਾਲ ਜੁੜੇ ਹੋਏ ਇੱਕ ਕੇਸ 'ਚੋਂ ਸ਼੍ਰੀ Arvind Kejriwal ਨੂੰ ਬਰੀ ਕੀਤਾ ਹੈ। ਔਰ ਇਹ ਸਿਰਫ ਅਦਾਲਤੀ ਫੈਸਲਾ ਨਹੀਂ ਹੈ, ਇਹ ਇੱਕ ਚਪੇੜ ਹੈ ਉਹ ਸਿਸਟਮ ਦੇ ਉੱਤੇ ਜਿਸ ਦੇ ਉੱਤੇ ਚੱਲ ਕੇ ਕੇਂਦਰ ਦੀ ਬੀਜੇਪੀ ਸਰਕਾਰ ਪਿਛਲੇ 2 ਸਾਲਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਸਾਡੇ ਨੇਤਾਵਾਂ ਨੂੰ ਪ੍ਰਤਾੜਿਤ ਕਰ ਰਹੀ ਸੀ, ਉਹਨਾਂ ਨੂੰ ਝੂਠੇ ਕੇਸਾਂ ਦੇ ਵਿੱਚ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਰਹੀ ਸੀ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਸ਼੍ਰੀ Arvind Kejriwal ਦੀ ਅਗਵਾਈ ਵਿੱਚ ਚੱਲਦੀ ਸੀ, ਜਦੋਂ ਉਹਨਾਂ ਨੇ ਦਿੱਲੀ ਦੇ ਵਿੱਚ ਸਿੱਖਿਆ ਸੁਧਾਰੀ, ਲੋਕਾਂ ਨੂੰ ਮੁਫਤ ਬਿਜਲੀ ਦਿੱਤੀ, ਮੁਫਤ ਪਾਣੀ ਦਿੱਤਾ, ਇਹ ਕਦੋਂ ਬੀਜੇਪੀ ਨੂੰ ਗਵਾਰਾ ਸੀ? ਤੇ ਇਹਨਾਂ ਸਰਕਾਰਾਂ ਦੀ ਇਹ ਜਦੋਂ ਘਬਰਾਹਟ ਪੈਦਾ ਹੋਈ, ਕੰਮ ਨਾਲ ਮੁਕਾਬਲਾ ਨਹੀਂ ਕੀਤਾ, ਝੂਠੇ ਕੇਸ ਬਣਾਏ ਗਏ, ਈਡੀ ਅਤੇ ਸੀਬੀਆਈ ਦਾ ਦੁਰਉਪਯੋਗ ਕੀਤਾ ਗਿਆ। ਪਰ ਅੱਜ ਮਾਨਯੋਗ ਅਦਾਲਤ ਨੇ ਦੱਸ ਦਿੱਤਾ ਹੈਗਾ ਕਿ ਕਾਨੂੰਨ ਜਿਹੜਾ ਹੈਗਾ ਉਹ ਸਾਜ਼ਿਸ਼ਾਂ ਨਾਲ ਨਹੀਂ ਚੱਲਦਾ, ਕਾਨੂੰਨ ਸਬੂਤਾਂ ਨਾਲ ਚੱਲਦਾ ਹੈ। ਔਰ ਸ਼੍ਰੀ Arvind Kejriwal ਦੀ ਇਹ ਜਿੱਤ ਜਿਹੜੀ ਹੈ, ਇਹ ਹਰ ਆਮ ਉਸ ਇਨਸਾਨ ਦੀ ਜਿੱਤ ਹੈਗਾ ਜਿਹੜਾ ਕਿ ਸਾਫ਼ ਸੁਥਰੀ ਰਾਜਨੀਤੀ ਦੇ ਵਿੱਚ ਔਰ ਇਮਾਨਦਾਰੀ ਦੇ ਵਿੱਚ ਵਿਸ਼ਵਾਸ ਰੱਖਦਾ ਹੈਗਾ। ਅੱਜ ਇੱਕ ਗੱਲ ਪੂਰੀ ਦੁਨੀਆ ਦੇ ਸਾਹਮਣੇ ਉੱਭਰ ਕੇ ਸਾਹਮਣੇ ਆ ਗਈ ਹੈ ਕਿ ਜਦੋਂ ਕੰਮ ਦੀ ਰਾਜਨੀਤੀ ਦੀ ਗੱਲ ਕਰਦੇ ਆ ਔਰ ਉਹ ਰਾਜਨੀਤੀ ਜਿਹੜੀ ਆਮ ਲੋਕਾਂ ਦੇ ਆਲੇ ਦੁਆਲੇ ਘੁੰਮਦੀ ਹੈਗੀ ਹੈ, ਉਹਨਾਂ ਦੀ ਆਮ ਜ਼ਿੰਦਗੀ ਦੇ ਆਲੇ ਦੁਆਲੇ ਘੁੰਮਦੀ ਹੈ, ਤਾਂ ਆਮ ਆਦਮੀ ਪਾਰਟੀ ਦਾ ਮੁਕਾਬਲਾ ਇਹ ਬੀਜੇਪੀ ਨਹੀਂ ਕਰ ਸਕਦੀ। ਔਰ ਅੱਜ ਦੇ ਫੈਸਲੇ ਨੇ ਇੱਕ ਚੀਜ਼ ਹੋਰ ਦਰਸਾ ਦਿੱਤੀ ਹੈਗੀ ਹੈ ਕਿ ਸੱਚ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਸਕਦਾ, ਪਰ ਸੱਚ ਨੂੰ ਹਰਾਇਆ ਨਹੀਂ ਜਾ ਸਕਦਾ। ਰੱਬ ਦੇ ਘਰੇ ਦੇਰ ਹੈ, ਅੰਧੇਰ ਨਹੀਂ ਹੈਗੀ। ਔਰ ਅੱਜ ਰਾਜਨੀਤੀ ਦੀ ਇੱਕ ਵੱਡੀ ਸੱਚਾਈ ਸਾਹਮਣੇ ਆਈ। ਅੱਜ ਦਿੱਲੀ ਦੀ ਇੱਕ ਅਦਾਲਤ ਨੇ ਕਥਿਤ ਸ਼ਰਾਬ ਨੀਤੀ ਦੇ ਨਾਲ ਜੁੜੇ ਹੋਏ ਇੱਕ ਕੇਸ 'ਚੋਂ ਸ਼੍ਰੀ Arvind Kejriwal ਨੂੰ ਬਰੀ ਕੀਤਾ ਹੈ। ਔਰ ਇਹ ਸਿਰਫ ਅਦਾਲਤੀ ਫੈਸਲਾ ਨਹੀਂ ਹੈ, ਇਹ ਇੱਕ ਚਪੇੜ ਹੈ ਉਹ ਸਿਸਟਮ ਦੇ ਉੱਤੇ ਜਿਸ ਦੇ ਉੱਤੇ ਚੱਲ ਕੇ ਕੇਂਦਰ ਦੀ ਬੀਜੇਪੀ ਸਰਕਾਰ ਪਿਛਲੇ 2 ਸਾਲਾਂ ਤੋਂ ਲਗਾਤਾਰ ਆਮ ਆਦਮੀ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਸਾਡੇ ਨੇਤਾਵਾਂ ਨੂੰ ਪ੍ਰਤਾੜਿਤ ਕਰ ਰਹੀ ਸੀ, ਉਹਨਾਂ ਨੂੰ ਝੂਠੇ ਕੇਸਾਂ ਦੇ ਵਿੱਚ ਫੜ ਕੇ ਜੇਲ੍ਹਾਂ ਦੇ ਵਿੱਚ ਡੱਕ ਰਹੀ ਸੀ। ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ, ਜੋ ਸ਼੍ਰੀ Arvind Kejriwal ਦੀ ਅਗਵਾਈ ਵਿੱਚ ਚੱਲਦੀ ਸੀ, ਜਦੋਂ ਉਹਨਾਂ ਨੇ ਦਿੱਲੀ ਦੇ ਵਿੱਚ ਸਿੱਖਿਆ ਸੁਧਾਰੀ, ਲੋਕਾਂ ਨੂੰ ਮੁਫਤ ਬਿਜਲੀ ਦਿੱਤੀ, ਮੁਫਤ ਪਾਣੀ ਦਿੱਤਾ, ਇਹ ਕਦੋਂ ਬੀਜੇਪੀ ਨੂੰ ਗਵਾਰਾ ਸੀ? ਤੇ ਇਹਨਾਂ ਸਰਕਾਰਾਂ ਦੀ ਇਹ ਜਦੋਂ ਘਬਰਾਹਟ ਪੈਦਾ ਹੋਈ, ਕੰਮ ਨਾਲ ਮੁਕਾਬਲਾ ਨਹੀਂ ਕੀਤਾ, ਝੂਠੇ ਕੇਸ ਬਣਾਏ ਗਏ, ਈਡੀ ਅਤੇ ਸੀਬੀਆਈ ਦਾ ਦੁਰਉਪਯੋਗ ਕੀਤਾ ਗਿਆ। ਪਰ ਅੱਜ ਮਾਨਯੋਗ ਅਦਾਲਤ ਨੇ ਦੱਸ ਦਿੱਤਾ ਹੈਗਾ ਕਿ ਕਾਨੂੰਨ ਜਿਹੜਾ ਹੈਗਾ ਉਹ ਸਾਜ਼ਿਸ਼ਾਂ ਨਾਲ ਨਹੀਂ ਚੱਲਦਾ, ਕਾਨੂੰਨ ਸਬੂਤਾਂ ਨਾਲ ਚੱਲਦਾ ਹੈ। ਔਰ ਸ਼੍ਰੀ Arvind Kejriwal ਦੀ ਇਹ ਜਿੱਤ ਜਿਹੜੀ ਹੈ, ਇਹ ਹਰ ਆਮ ਉਸ ਇਨਸਾਨ ਦੀ ਜਿੱਤ ਹੈਗਾ ਜਿਹੜਾ ਕਿ ਸਾਫ਼ ਸੁਥਰੀ ਰਾਜਨੀਤੀ ਦੇ ਵਿੱਚ ਔਰ ਇਮਾਨਦਾਰੀ ਦੇ ਵਿੱਚ ਵਿਸ਼ਵਾਸ ਰੱਖਦਾ ਹੈਗਾ। ਅੱਜ ਇੱਕ ਗੱਲ ਪੂਰੀ ਦੁਨੀਆ ਦੇ ਸਾਹਮਣੇ ਉੱਭਰ ਕੇ ਸਾਹਮਣੇ ਆ ਗਈ ਹੈ ਕਿ ਜਦੋਂ ਕੰਮ ਦੀ ਰਾਜਨੀਤੀ ਦੀ ਗੱਲ ਕਰਦੇ ਆ ਔਰ ਉਹ ਰਾਜਨੀਤੀ ਜਿਹੜੀ ਆਮ ਲੋਕਾਂ ਦੇ ਆਲੇ ਦੁਆਲੇ ਘੁੰਮਦੀ ਹੈਗੀ ਹੈ, ਉਹਨਾਂ ਦੀ ਆਮ ਜ਼ਿੰਦਗੀ ਦੇ ਆਲੇ ਦੁਆਲੇ ਘੁੰਮਦੀ ਹੈ, ਤਾਂ ਆਮ ਆਦਮੀ ਪਾਰਟੀ ਦਾ ਮੁਕਾਬਲਾ ਇਹ ਬੀਜੇਪੀ ਨਹੀਂ ਕਰ ਸਕਦੀ। ਔਰ ਅੱਜ ਦੇ ਫੈਸਲੇ ਨੇ ਇੱਕ ਚੀਜ਼ ਹੋਰ ਦਰਸਾ ਦਿੱਤੀ ਹੈਗੀ ਹੈ ਕਿ ਸੱਚ ਨੂੰ ਜਿਹੜਾ ਪਰੇਸ਼ਾਨ ਕੀਤਾ ਜਾ ਸਕਦਾ, ਪਰ ਸੱਚ ਨੂੰ ਹਰਾਇਆ ਨਹੀਂ ਜਾ ਸਕਦਾ।